ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਹੋਏ ਆ ਪਿੰਡ ਰੋਡੇ। ਰੋਡੇ ਪਿੰਡ ਨੂੰ ਜ਼ਿਲ੍ਹਾ ਮਿੱਤਰੋ ਮੋਗਾ ਲੱਗਦਾ। ਘਰੇਲੂ ਪਰਿਵਾਰ ਦੇ ਕੋਲੋਂ ਇੱਕ ਵੀਡੀਓ ਬਣਾਉਣ ਲੱਗੇ ਆ ਸੱਜਣੋ ਬੂਰੀ ਮੱਝ ਦੀ। ਤੁਸੀਂ ਵੇਖਿਓ, ਨੀਲੀ ਰਾਵੀ ਦੇ ਵਿੱਚ ਕਾਫੀ ਪੱਖ ਰੱਖਦੀ ਆ, ਨਿਸ਼ਾਨੀਆਂ ਕਵਰ ਕਰਦੀ ਆ। ਬਾਕੀ ਆਪਾਂ ਪਿਓਰ ਨਹੀਂ ਕਹਿ ਸਕਦੇ ਕਿਉਂਕਿ ਅੱਖਾਂ ਦੇ ਵਿੱਚ ਜਿਹੜੀ ਮਾਰਕਿੰਗ ਆ ਉਹ ਘੱਟ ਆ ਥੋੜੀ ਜੀ। ਬਾਕੀ ਨਿਸ਼ਾਨੀਆਂ ਪੈਰਾਂ ਪੂਰਾਂ ਵਾਲੀਆਂ ਪੂਰੀਆਂ ਕਰਦੀ ਆ। ਸਾਰੀ ਗੱਲਬਾਤ ਆਪਾਂ ਬਾਪੂ ਜੀ ਹੁਣਾਂ ਨਾਲ ਕਰ ਲਾਂਗੇ, ਡਿਟੇਲ ਸਾਰੀ ਲੈ ਦਿਆਂਗੇ। ਕੀ ਮੰਗਦੇ ਆ ਮੁੱਲ ਆਪਾਂ ਵੀਡੀਓ ਦੇ ਵਿੱਚ ਕਰਵਾਵਾਂਗੇ, ਵੀਡੀਓ ਤੁਸੀਂ ਸਾਰੀ ਵੇਖਿਓ। ਜਿਹੜੇ ਵੀਰ ਬੂਰੀ ਮੱਝ ਦੇ ਚਾਹਵਣ ਉਹਨਾਂ ਵਾਸਤੇ ਨਗੀਨਾ ਪੀਸ ਆ ਸੱਜਣੋ, ਕਿਉਂਕਿ ਘਰੇਲੂ ਪਰਿਵਾਰ ਦੇ ਕੋਲੋਂ ਮਿਲ ਜਾਣਾ ਤੁਹਾਨੂੰ। ਥਣ ਲੇਵੇ ਦੀ ਬਹੁਤ ਸਾਫ਼ ਸੁਥਰੀ ਆ। ਆਜੋ ਕਰਦੇ ਆ ਬਾਈ ਜੀ ਹੁਣਾਂ ਨਾਲ ਗੱਲ। ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਹਾਲ ਚਾਲ ਹੈ ਜੀ?
ਸਤਿ ਸ੍ਰੀ ਅਕਾਲ। ਠੀਕ ਹੈ, ਠੀਕ ਹੈ ਜੀ।
ਪਰਿਵਾਰ ਠੀਕ ਹੈ ਜੀ?
ਹਾਂਜੀ ਹਾਂਜੀ, ਵਧੀਆ ਜੀ, ਵਧੀਆ।
ਤੇ ਆਪਣਾ ਨਾਮ ਦੱਸ ਦਈਏ ਜੀ ਇੱਕ ਵਾਰੀ।
ਗੁਰਬਚਨ ਸਿੰਘ ਆ ਜੀ।
ਗੁਰਬਚਨ ਸਿੰਘ ਆਪਣਾ ਨਾਂ ਜੀ।
ਹਾਂਜੀ ਹਾਂ।
ਤੇ ਆਪਣਾ ਘਰ ਕਿਹੜੀ ਸਾਈਡ ਤੇ ਆ ਗਿਆ ਜੀ?
ਇਹ ਜੀ ਰਾਇਆ ਪੱਤੀ 'ਚ ਹੈ ਜੀ,
ਰਾਜਾਪਤੀ ਦੇ ਵਿੱਚ ਨੇੜੇ ਆਪਣੇ ਕੋਈ ਸਥਾਨ ਹੋਵੇ ਜਿਵੇਂ ਧਰਮਸ਼ਾਲਾ ਨੇੜੇ ਆ ਜੀ।
ਆਪਣੇ ਧਰਮਸ਼ਾਲਾ ਨੇੜੇ। ਹਾਂਜੀ ਹਾਂਜੀ।
ਇੱਕ ਆਪਾਂ ਮੱਝ ਵੇਚਣੀ ਹੈ ਜੀ ਪੂਰੀ, ਕਿੰਨੇ ਦਿਨ ਬਾਕੀ ਹੈ ਜੀ ਇਹਦੇ?
ਇਹਦੇ ਤਿਆਰ ਹੀ ਹੈ ਜੀ ਬਸ ਹੁਣ।
ਬਸ ਮੰਨ ਲਓ ਦੋ ਚਾਰ ਦਿਨ ਕੱਢੂਗੀ, ਹੈ ਨਾ ਜੀ?
ਹਾਂ ਹਾਂਜੀ ਹਾਂਜੀ ਹਾਂਜੀ।
ਲਓ ਵੀ ਸੱਜਣੋ, ਤੁਸੀਂ ਦੇਖ ਸਕਦੇ ਆ ਤਿਆਰ ਮੱਝ ਆ ਬਿਲਕੁਲ। ਦੋ ਦਿਨ ਵੀ ਲੈ ਸਕਦੀ ਆ ਤੇ ਘੱਟ ਵੀ ਲੈ ਸਕਦੀ ਆ, ਸੂ ਵੀ ਸਕਦੀ ਆ ਜਦੋਂ ਨੂੰ, ਕਿਉਂਕਿ ਕੱਲ ਨੂੰ ਵੀਡੀਓ ਪੋਸਟ ਹੋਣੀ ਆ, ਰਾਤ ਨੂੰ ਸੂ ਵੀ ਸਕਦੀ ਆ। ਜਮਾਂ ਬਿਲਕੁਲ ਤਿਆਰ ਆ।
ਹੂੰ।
ਸਿੰਗਾ ਸੁੰਗਾ ਦੀ ਬਣਤਰ ਸੋਹਣੀ ਆ, ਲੇਵੇ ਦੀ ਬਹੁਤ ਸੋਹਣੀ ਤਿਆਰੀ ਕੀਤੀ ਆ। ਥਣ ਥੁਣ ਬਹੁਤ ਸੋਹਣਾ ਲੱਗਿਆ, ਗੈਪ ਤੇ ਥਣ ਲੱਗਿਆ। ਤਿਲਾਂ ਵਾਲੀ ਬੂਰੀ ਕਹਿ ਸਕਦੇ ਆ ਆਪਾਂ ਸੱਜਣੋ। ਤੁਸੀਂ ਦੇਖੋ ਕੱਲਾ ਕੱਲਾ ਤੈੜਾ ਜਿਹੜਾ ਦਿਖਦਾ ਪਿਆ ਵਾ ਸਾਰੇ ਸਰੀਰ ਦੇ ਉੱਤੇ। ਨੀਲੀ ਰਾਵੀ ਦੇ ਵਿੱਚ ਜਿਹੜੀ ਆ ਮਾਰਕਿੰਗ ਆ ਉਹ ਪੂਰੀ ਕਰਦੀ ਆ। ਅੱਖਾਂ ਦੇ ਜਵਾਬ ਥੋੜੇ ਜਿਹੇ ਘੱਟ ਆ, ਬਾਕੀ ਪਰਦੇ ਗੁਲਾਬੀ ਆ ਅੱਖਾਂ ਦੇ। ਸਿੰਗਾਂ ਤੋਂ ਸੋਹਣੀ ਆ, ਕੱਦ ਥੋੜੇ ਜਿਹੇ ਦਰਮਿਆਨੇ ਦੇ ਵਿੱਚ ਆ, ਬਾਕੀ ਪਲੀ ਸੰਭੀ ਬਾਡੀ weight ਵਾਲੀ, ਚੰਗੇ weight ਵਾਲੀ ਆ। ਤੇ ਬਾਪੂ ਜੀ ਇਹ ਆਪਾਂ ਕੀ ਮੁੱਲ ਕਰਦੇ ਆ ਇਹਦਾ ਜੀ?
ਇਹਦਾ ਇੱਕ ਲੱਖ ਤੀਹ ਹਜ਼ਾਰ ਮੰਗਦੇ।
ਇੱਕ ਲੱਖ ਤੀਹ ਹਜ਼ਾਰ ਦੇ ਵਿੱਚੋਂ ਮਾਨਤਾਨ ਕਰ ਦਿਓਗੇ ਜੀ?
ਹਾਂਜੀ ਹਾਂਜੀ।
ਕਿੰਨਾ ਕੁ ਕਰ ਦਿਓਗੇ? ਇੱਕੋ ਗੱਲ ਦੱਸ ਦਿਓ, ਜਾਇਜ਼ ਜਾਇਜ਼ ਜਿੱਥੇ ਆਪਾਂ ਦੇਣ ਲੈਣ ਵਾਲਾ ਕੰਮ ਕਰਨਾ ਉਹ ਦੱਸ ਦਈਏ ਜੀ।
ਆਪਾਂ ਕਰ ਲਾਂਗੇ ਹਜ਼ਾਰ ਦੋ ਹਜ਼ਾਰ ਦਾ ਕੋਈ ਫਰਕ ਹੋਊ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਸੱਜਣੋ, ਤੁਸੀਂ ਫੋਨ ਕਰਿਓ ਬਾਪੂ ਜੀ ਹੁਣਾਂ ਨਾਲ ਗੱਲ ਕਰਕੇ ਤੁਹਾਡਾ ਸੌਦਾ ਹੋ ਜਾਊਗਾ। ਇੱਕ ਵਾਰ ਤੋਰ ਦਈਏ ਜੀ, ਖੋਲ ਦਈਏ ਮਾੜੀ ਜੀ।
ਅੱਛਾ ਜੀ, ਇਹ ਐਂ ਤੁਰ ਗਏ ਇੱਧਰ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੋਰ ਦਿਓ ਜਿੱਧਰ ਨੂੰ ਆ। ਲਓ ਵੀ ਸੱਜਣੋ, ਇੱਕ ਵਾਰੀ ਤੁਸੀਂ ਹੁਣ ਤੁਰਦੀ ਦੇਖ ਲਿਓ। ਬਾਕੀ ਲੇਵੇ ਵੱਲੋਂ ਬਹੁਤ ਸਾਫ਼ ਸੁਥਰੀ ਹੈ, ਮੈਂ ਤਿਆਰੀ ਚੰਗੀ ਕੀਤੀ ਹੋਈ ਆ। ਤੇ ਬਾਪੂ ਜੀ ਸੂਆ ਕਿੰਨਵਾਂ ਸੂਣਾ ਇਹਨੇ?
ਇਹਨੇ ਦੂਜੇ ਸੂਏ ਸੂਣਾ ਬਾਈ।
ਦੂਜੇ ਸੂਏ ਸੂਣਾ। ਪਹਿਲੇ ਸੂਏ ਦੁੱਧ ਕਿੰਨਾ ਦੇ ਗਈ ਸੀ ਜੀ?
ਵੀ ਆਪਾਂ ਤੋਕੜ ਸੀ ਆਪਣੇ ਲਿਆਂਦੀ ਤੇ ਆਪਣੇ ਕੋਲ ਅੱਠ ਕਿਲੋ ਦੁੱਧ ਸੀ, ਚਾਰ ਕਿਲੋ ਡੰਗ ਦਾ।
ਕੱਲੀ ਤੋਕੜ ਲੈ ਕੇ ਆਂਦੀ ਸੀ ਜੀ?
ਕੱਲੀ ਹਾਂ, ਤੋਕੜ ਫੰਡਰੀ ਲਿਆਂਦੀ ਸੀਗੀ, ਬਣੀ ਵੀ ਨਹੀਂ ਸੀ, ਬਣੀ ਆਪਣੇ ਕੋਲ।
ਠੀਕ ਹੈ ਜੀ, ਠੀਕ ਹੈ। ਫੰਡਰ ਲੈ ਕੇ ਆਂਦੀ ਸੀ ਤੇ ਗੱਭਣ ਤੁਸੀਂ ਆਪ ਕਰਵਾਈ ਆ।
ਹਾਂਜੀ ਹਾਂਜੀ
ਲਓ ਵੀ ਸੱਜਣੋ, ਬਾਪੂ ਜੀ ਹੁਣਾਂ ਨੇ ਤੋਕੜ ਲੈ ਕੇ ਸਾਂਭੀ ਆ ਸੱਜਣੋ, ਤੇ ਉਦੋਂ ਅੱਠ ਕਿਲੋ ਦੁੱਧ ਤਿਆਰ ਸੀ ਜਦੋਂ ਤੋਕੜ ਤੁਸੀਂ ਲੈ ਕੇ ਆਏ ਸੀ।
ਹਾਂਜੀ ਹਾਂਜੀ ਹਾਂਜੀ, ਚਾਰ ਕਿਲੋ ਡੰਗ ਦਾ ਚੋਂਦੇ ਆ ਜੀ।
ਠੀਕ ਹੈ ਜੀ।
ਆ ਲੈ।
ਤੇ ਇੱਕ ਵਾਰੀ ਆਪਣਾ ਨੰਬਰ ਦੱਸ ਦਈਏ ਬਾਪੂ ਜੀ।
ਹਾਂਜੀ ਹਾਂਜੀ, ਦੱਸ ਦਿੰਦੇ।
ਦੱਸ ਦਿਓ ਜੀ।
ਇਕਿਆਸੀ ਨੌ ਸੱਠ ਅਠਾਨਵੇਂ ਛੇ ਅਠਵੰਜਾ ਜੀ।
ਇਕਿਆਸੀ ਨੌ ਸੱਠ ਅਠਾਨਵੇਂ ਛੇ ਅਠਵੰਜਾ। ਇੱਕ ਵਾਰੀ ਹੋਰ ਬੋਲ ਦਈਏ ਜੀ।
ਇਕਿਆਸੀ ਨੌ ਸੱਠ ਜੀ, ਅਠਾਨਵੇਂ ਛੇ ਅਠਵੰਜਾ ਜੀ।
ਠੀਕ ਹੈ ਜੀ, ਓਕੇ। ਲਓ ਵੀ ਸੱਜਣੋ, ਜਿਹੜੇ ਵੀਰ ਨੂੰ ਬੂਰੀ ਮੱਝ ਚਾਹੀਦੀ ਆ, ਚੰਗੀ ਮੱਝ ਆ, ਜਿਹੜੇ ਵੀਰ ਨੂੰ ਚੰਗੀ ਲੱਗਦੀ ਆ, ਰੇਟ ਵੀਡੀਓ ਦੇ ਵਿੱਚ ਕਰਵਾਤਾ ਵਾ, ਬਾਪੂ ਜੀ ਹੁਣਾਂ ਨਾਲ ਗੱਲਬਾਤ ਕਰ ਲਿਓ, ਮਾਣ ਤਾਣ ਹੋ ਜਾਊਗਾ। ਇੱਕ ਹੀ ਪਸ਼ੂ ਰੱਖਿਆ ਘਰੇ ਫਿਰ ਜੀ?
ਇੱਕ ਹੀ, ਇੱਕ ਹੀ ਹੈ ਜੀ, ਇੱਕ ਇੱਕ ਹੀ ਸਾਂਭਦਾ।
ਠੀਕ ਹੈ ਜੀ, ਮੰਨ ਲਓ ਤੋਕੜ ਲੈ ਕੇ ਤਿਆਰ ਕਰ ਲੈਂਦੇ ਆ,
ਹਾਂਜੀ ਹਾਂਜੀ, ਇੱਕ ਹੀ ਸਾਂਭਦਾ, ਚ- ਚੰਗੀ ਸਾਂਭਦੇ ਆਪਾਂ ਜੀ।
ਚੰਗੀ ਸਾਂਭ ਕੇ ਤਿਆਰ ਕਰ ਲੈਂਦੇ, ਮੰਨ ਲਓ ਤੋਕੜ ਲੈ ਕੇ ਤਿਆਰ ਕਰ ਲੈਂਦੇ।
ਹਾਂ ਹਾਂ, ਹਾਂਜੀ ਹਾਂਜੀ ਹਾਂਜੀ।
ਲਓ ਵੀ ਸੱਜਣੋ, ਮਿਹਨਤੀ ਪਰਿਵਾਰ ਆ, ਤਿਆਰ ਕੀਤੀ ਆ ਝੋਟੀ। ਮੰਨ ਲਓ ਤੁਸੀਂ ਆਪਦਾ ਫੋਨ ਲਾ ਲਿਓ, ਮਾਨਤਾਨ ਨਾਲ ਮਿਲ ਜੂਗੀ। ਵੀਡੀਓ ਸ਼ੇਅਰ ਜ਼ਰੂਰ ਕਰਿਓ, ਸੰਪਰਕ ਕਰ ਲਿਓ। ਧੰਨਵਾਦ।